ਮਿਸ਼ਰ ਸਾਹਿਬ ਐਸਐਸਪੀ ਸਾਹਿਬ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਮੈਨੂੰ ਇੱਥੇ ਤੌਰ ਤੇ ਅੱਜ ਇਨਵਾਈਟ ਕੀਤਾ ਸੀ ਡਿਸਟ੍ਰਿਕਟ ਦੀ ਜਿਹੜੀ ਮੰਥਲੀ ਰਿਪੋਰਟ ਦੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਨਾਲ ਨਾਲ ਹੋਰ ਬਾਕੀ ਤੇ ਜਿਹੜੀ ਸਟੇਕ ਹੇਲਡਰਸ ਸਾਰਿਆਂ ਨੂੰ ਇੱਥੇ ਇਨਵਾਈਟ ਕੀਤਾ ਗਿਆ ਸੀ ਔਰ ਉਹਦੇ ਵਿੱਚ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਨੰਬਰ 1 ਤੇ ਜਿਹੜੇ ਬੱਚੇ ਸਾਡੇ ਇਸ ਦਲਦਲ ਚ ਫਸ ਗਏ ਆ ਉਹਨਾਂ ਨੂੰ ਇਹਦੇ ਚੋਂ ਕਿੱਦਾਂ ਬਾਹਰ ਕੱਢਣਾ ਦੂਸਰਾ ਜਿਹੜੇ ਸਾਡੇ ਹੁਣ ਬੱਚੇ ਆ ਉਹਨਾਂ ਨੂੰ ਇਸ ਦੰਦਲ ਚੋਂ ਕਿੱਦਾਂ ਬਚਾਉਣਾ ਇਹਦੇ ਦੂਮੇ ਇਹ ਜਿਹੜਾ ਹੈਗਾ ਵਾ ਨਸ਼ੇ ਦੇ ਇਹ ਸਾਰੇ ਜਿਹੜੀ ਸਾਡੇ ਨੌਜਵਾਨ ਪੀੜੀ ਨੂੰ ਲੈ ਕੇ ਬ੍ਰੇਨ ਸਟਾਰਮਿੰਗ ਸੈਸ਼ਨ ਕੀਤਾ ਗਿਆ ਜਿੰਨੇ ਵੀ ਪਾਰਟਿਸਪੈਂਟ ਸਗੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ ਸਪੋਰਟਸ ਡਿਪਾਰਟਮੈਂਟ ਹੈਲਥ ਡਿਪਾਰਟਮੈਂਟ ਫੋਰੈਸਟ ਡਿਪਾਰਟਮੈਂਟ ਤੌਰ ਤੇ ਸਾਰੇ ਡਿਪਾਰਟਮੈਂਟਸ ਜਿੰਨੇ ਡਿਸਟ੍ਰਿਕਟ ਦੇ ਹੈਗੇ ਉਹਨਾਂ ਦੇ ਹੈਡਸੋ ਜਿਹੜੇ ਸੀਗੇ ਇੱਥੇ ਆਏ ਸੀਗੇ ਸਾਰੇ ਨੇ ਆਪਣੀ ਆਪਣੀ ਜਿਹੜੀ ਪ੍ਰਾਣੀ ਦੋਨੇ ਅਫਸਰ ਡਿਸਟ੍ਰਿਕਟ ਦੇ ਹੈਡਸ ਨੇ ਜਿਹੜੀਆਂ ਪ੍ਰਾਣੀਆਂ ਮੀਟਿੰਗਸ ਕੀਤੀਆਂ ਨੇ ਔਰ ਇਹਦੇ ਬਾਰੇ ਜਿੰਨੀਆਂ ਵੀ ਇਨਸਟਰਕਸ਼ਨਸ ਪ੍ਰਾਣੀਆਂ ਸੀਗੀਆਂ ਉਹਦੇ ਬਾਰੇ ਸਾਰੀ ਫੀਡਬੈਕ ਲਈ ਗਈ ਹੈ ਕਿ ਉਹਦੇ ਚ ਕੀ ਕੀ ਪ੍ਰਕਿਰਤੀ ਹੋਈ ਹੋਰ ਤਾਂ ਔਰ ਜਿੰਨੀ ਮੇਰੇ ਕੋਲ ਇਨਪੁਟ ਸੀ ਜਾਂ ਮੇਰਾ ਐਕਸਪੀਰੀਅੰਸ ਸੀਗਾ ਉਹ ਵੀ ਮੈਂ ਅੱਜ ਸ਼ੇਅਰ ਕੀਤਾ ਔਰ ਦੋਨੇ ਅਫਸਰਸ ਜਿਹੜੇ ਹੈ ਉਹਨਾਂ ਨੇ ਉਹ ਸਾਰੇ ਜਿਹੜੇ ਪੁਆਇੰਟਸ ਆ ਜਿਹੜੇ ਜਿਹੜੇ ਵੀ ਹੋਰ ਅਸੀਂ ਹੋਰ ਵਧੀਆ ਕਰਗਰ ਤਰੀਕੇ ਨਾਲ ਕਰ ਸਕਦੇ ਆ ਨੌਜਵਾਨਾਂ ਨੂੰ ਇਸ ਨਸ਼ੇ ਦੀ ਦੰਦਲ ਤੋਂ ਬਚਾਉਣ ਲਈ ਔਰ ਇਸ ਦੰਦਲ ਚ ਜਿਹੜੇ ਸਾਡੇ ਫਸੇ ਆ ਬੱਚੇ ਉਹਨਾਂ ਨੂੰ ਇਹਦੇ ਤੋਂ ਕੱਢਣ ਲਈ ਹੋਰ ਤਗੜੇ ਤਰੀਕੇ ਨਾਲ ਅਸੀਂ ਹਫੜਾ ਮਾਰੀਏ ਉਸ ਜਿਹੜੇ ਹੈਗੀ ਆ ਅੱਜ ਦੀ ਜਿਹੜੀ ਡਿਸਕਸ਼ਨ ਉਹਦੀ ਜਿਹੜੀ ਅਗਲੀ ਸਟਰੈਟਜੀ ਆ ਦੋਨੇ ਆਫਸਰਸ ਜਿਹੜੇ ਹੈਗੇ ਆ ਟੀਐਸ ਵਾਲੇ ਐਂਡ ਤੋਂ ਐਸਐਸਪੀ ਸਾਹਿਬ ਡੀਸੀ ਸਾਹਿਬ ਬੀਇੰਗ ਡਿਸਟ੍ਰਿਕਟ ਹੈਡ ਇਹ ਉਸ ਚੀਜ਼ ਨੂੰ ਜਿਹੜਾ ਹੈਗਾ ਵਾ ਅੱਗੇ ਆਪ ਦੀ ਸਟਰੈਟਜੀ ਲੋਕਲ ਲੈਵਲ ਤੇ ਵਧਾ ਕੇ ਇਹਨੂੰ ਅੱਗੇ ਲੈ ਕੇ ਜਾਣਗੇ ਔਰ ਹੋਰ ਵੀ ਇਹਦੇ ਵਿੱਚ ਅਸੀਂ ਬੜੀਆਂ ਅੱਜ ਕਈ ਚੀਜ਼ਾਂ ਡਿਸਕਸ ਕੀਤੀਆਂ ਜਿਵੇਂ ਕਿ ਸਪੋਰਟਸ ਦੀਆਂ ਸਮਾਨ ਵਗੈਰਾ ਬੱਚਿਆਂ ਨੂੰ ਦੇਣਾ ਔਰ ਕਲਚਰਲ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਦੇ ਔਰ ਬੱਚਿਆਂ ਦੀਆਂ ਡੀਡਿਕਸ਼ਨ ਸੈਂਟਰ ਤੇ ਵਿਜ਼ਿਟਸ ਪਲਾਨ ਕਰਦੇ ਹਨ ਇਹੋ ਜਿਹੇ بڑے ਜਿਹੜੇ ਹੈਗੇ ਆ ਚੰਗੇ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਕਈ ਇਹੋ ਜਿਹੇ ਮੁੰਡੇ ਆ ਇਹਦੇ ਨਾਲ ਅਸੀਂ ਬੱਚਿਆਂ ਨੂੰ ਸਮਝਾ ਸਕਦੇ ਆ ਉਹ ਕੋਈ ਉਸ ਪਾਸੇ ਨਾ ਜਾਣ بجائے ਕਿ ਨਸ਼ਿਆਂ ਦੇ ਉਹ ਸਪੋਰਟਸ ਜਾਂ ਕਲਚਰਲ ਜਾਂ ਆਪਦੀਆਂ ਜਿਹੜੀਆਂ ਸਕਿੱਲ ਡਵੈਲਪਮੈਂਟਸ ਵਾਲੀਆਂ ਚੀਜ਼ਾਂ ਨੇ ਉਧਰਲੇ ਪਾਸੇ ਨੂੰ ਰਹਿਣ ਪਰ ਜਿਹੜੇ ਬੱਚੇ ਫਸੇ ਆ ਉਹਨਾਂ ਨੂੰ ਇਸ ਦਲਦਲ ਤੋਂ ਕਿੱਦਾਂ ਡੀਡਿਕਸ਼ਨ ਸੈਂਟਰ ਚ ਲਿਆ ਕੇ ਰੀਹੈਬਸੈਂਟ ਚ ਲਿਆ ਆ ਕੇ ਬਾਅਦ ਚ ਉਹਨਾਂ ਨੂੰ ਟ੍ਰੀਟਮੈਂਟ ਕਰਕੇ ਉਹਨਾਂ ਦੀ ਪ੍ਰੋਪਰ ਫਿਰ ਉਹਨਾਂ ਦੇ ਮਗਰ ਉਹਨਾਂ ਦੀ ਕਿੱਦਾਂ ਪੈਰਵਾਹੀ ਕਰਨੀ ਹੈ ਕਿੱਦਾਂ ਫਾਲੋਅ ਅਪ ਰੱਖਣਾ ਉਹ ਸਾਰੀਆਂ ਚੀਜ਼ਾਂ ਚ ਪਿਆ ਹੈ ਸਰ ਲੋਨ ਆਰਡਰ ਦੀ ਦਿੱਤੀ ਸੀ ਖਾਬੰਦੀ ਕਿਉਂਕਿ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਹੋ ਰਹੀ ਜਿਸ ਦਾ ਲੁਧਿਆਣੇ ਦਾ ਮਤਲਬ ਆ ਉਹਦੇ ਲਈ ਕੋਈ ਸਪੈਸ਼ਲ ਮਤਲਬ ਪੁਲਿਸ ਵੱਲੋਂ ਕੋਈ ਤਰ੍ਹਾਂ ਦੇ ਕੋਸ਼ਿਸ਼ ਦੇਖੋ ਸੋਸ਼ਲ ਮੀਡੀਆ ਮੋਨਿਟਰਿੰਗ ਸਾਡੀਆਂ ਚੱਲ ਰਹੀਆਂ ਕਈ ਲੋਕ ਅੱਜ ਕੱਲ ਇਹੋ ਜਿਹੇ ਆ ਜਿਹੜੇ ਕਰ ਹੋਈਆਂ ਕੋਈ ਨਾ ਕੋਈ ਨਵਾਂ ਹੀ ਅੱਜ ਕੱਲ ਛੋਟਾ ਮੋੜਾ ਦਾ ਚੈਨਲ ਕੋਲ ਕੇ ਔਰ ਗਲਤ ਬੰਦਤਾ ਫੁਆਮਾ ਜਿਹੜੀਆਂ ਫਲਾਣੀਆਂ ਜਾ ਰਹੀਆਂ ਨੇ ਉਹਨਾਂ ਨੂੰ ਅਸੀਂ ਜਿਹੜੇ ਇਹਦੇ ਚੈਨਲਸਾਂ ਉਹਨਾਂ ਨੂੰ ਸਰਕਾਰ ਦੀ ਪਾਲਿਸੀ ਆ ਉਹਨਾਂ ਨੂੰ ਡਾਊਨ ਕਰਨ ਦਾ ਔਰ ਫਰਦਰ ਇੱਕ ਦੀਵਾਰ ਤੋਂ ਉਹਨਾਂ ਨੂੰ ਅਸੀਂ ਇਸ ਸੀਨ ਤੋਂ ਡਾਊਨ ਕਰਾਂਗੇ ਡਿਲੀਟ ਕਰਾਵਾਂਗੇ ਖਤਮ ਕੀਤੇ